ਮੈਂ ਸਮਝਦਾ ਕਿ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਕੀਤਾ ਡਾਕਟਰ ਅੰਬੇਦਕਰ ਸਾਹਿਬ ਨੇ, ਜਿਹਦੇ ਚੇਅਰਮੈਨ ਸੀ। ਨਾ ਸਿਰਫ ਇਹ ਸੰਵਿਧਾਨ ਦੀਆਂ ਬਦਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਸੰਵਿਧਾਨ 'ਚ ਜਿਹੜੇ ਰਾਈਟ ਦਿੱਤੇ, ਰਾਈਟ ਇਕੁਐਲਿਟੀ ਦਾ, ਲਿਬਰਟੀ ਦਾ ਔਰ ਫਰਟਰਨਿਟੀ ਦਾ, ਇਹ ਸਾਰੇ ਸੰਵਿਧਾਨ ਦੇ ਵਿੱਚ ਸਾਨੂੰ ਡੈਮੋਕ੍ਰੇਸੀ ਦੇ ਵਿੱਚ ਇਹ ਅਧਿਕਾਰ ਹਿੰਦੁਸਤਾਨ ਦੇ ਸਾਰੇ ਬਿਨਾਂ ਕਾਸਟ ਕਰੀਡ ਤੋਂ ਸੈਕੂਲਰ ਸੰਵਿਧਾਨ ਹੈ। ਉਹ ਸੰਵਿਧਾਨ ਨੂੰ ਮੈਂ ਸਮਝਦਾ ਇਸ ਮੁਲਕ ਦੇ ਵਿੱਚ ਖਤਰਾ ਵੀ ਹੈ। ਔਰ ਅੱਜ ਮੈਂ ਸਮਝਦਾ ਕਿ ਇੱਕ ਨੋਟੀਫਿਕੇਸ਼ਨ ਜੋ ਖਾਸ ਦਿਨ ਦੇ 26 ਜਨਵਰੀ, 15 ਅਗਸਤ ਨੂੰ ਕੋਈ ਸਪੈਸ਼ਲ ਰਿਮਿਟੈਂਸ ਦਿੱਤੀ ਜਾਂਦੀ ਹੈ ਕੈਦੀਆਂ ਨੂੰ, ਪ੍ਰਿਜ਼ਨਰ ਨੂੰ, ਜਿਹੜੇ ਨਾ ਸਿਰਫ ਪੋਲੀਟੀਕਲ ਨਹੀਂ ਬਲਕਿ ਆਮ ਦੂਸਰੇ ਕੈਦੀਆਂ ਨੂੰ ਵੀ, ਜਿਹੜੇ ਤਕਰੀਬਨ 61-62% ਆਪਣੀ ਸਜ਼ਾ ਪੂਰੀ ਕਰ ਚੁੱਕੇ ਹੁੰਦੇ ਨੇ, ਉਹਨਾਂ ਨੂੰ ਅੱਜ ਦੇ ਦਿਨ ਦੇ ਉੱਤੇ ਰਿਲੀਫ ਦਿੱਤਾ ਜਾਂਦਾ ਹੈ, ਕੈਦ ਚੋਂ ਛੱਡੇ ਜਾਂਦੇ ਨੇ। ਪਰ ਅਫਸੋਸ ਹੈ ਕਿ ਅਜੇ ਤੱਕ ਵੀ ਪੰਜਾਬ ਸਰਕਾਰ ਔਰ ਸੈਂਟਰ ਦੀ ਸਰਕਾਰ ਇਹਨਾਂ ਤੇ sidhu ਫੋਬੀਆ ਅਜੇ ਉਤਰਿਆ ਨਹੀਂ ਹੈ। ਬੇਸ਼ੱਕ ਆਮ ਪਾਰਟੀ ਨੂੰ ਮਾਨ ਤਾਂ ਇੱਕ ਉਹਨਾਂ ਦਾ ਫੀਲ ਹੈ, ਸਰਕਾਰ ਤਾਂ ਉੱਪਰੋਂ ਚੱਲਦੀ ਹੈ, ਕੇਜਰੀਵਾਲ ਸਾਹਿਬ ਉਹਦੀ ਹਦਾਇਤਾਂ ਤੇ ਸਾਰਾ ਕੁਝ ਹੁੰਦਾ ਹੈ, ਪਰ ਮੈਂ ਕਹਾਂਗਾ ਕਿ ਇਹ ਫੋਬੀਆ ਅਜੇ ਤਾਈਂ ਉਤਰਿਆ ਨਹੀਂ, ਇਹਨਾਂ ਨੂੰ ਡਰ ਪਿਆ ਹੋਇਆ, ਸਰਕਾਰ ਹੁੰਦਿਆਂ ਵੀ ਇਹਨਾਂ ਨੂੰ ਡਰ ਹੈ। ਔਰ ਦੋਨੋਂ ਸਰਕਾਰਾਂ ਮੈਂ ਸਮਝਦਾ ਹਾਂ sidhu ਦੇ ਮਸਲੇ ਤੇ ਇਹ ਜੋ ਕੁਛ ਅੱਜ ਉਹਨੂੰ ਪਹਿਲਾਂ ਚਰਚਾ ਸੀ, ਰਿਕਮੈਂਡੇਸ਼ਨ ਵੀ ਗਈ ਹੈ, 51 ਬੰਦਿਆਂ ਦੀ ਰਿਕਮੈਂਡੇਸ਼ਨ ਗਈ ਜੇਲ੍ਹ ਵੱਲੋਂ ਆਪਣੇ ਹੋਮ ਮਿਨਿਸਟਰੀ ਨੂੰ, ਉਹਦੇ ਬਾਵਜੂਦ ਵੀ ਮੈਂ ਕਹਿ ਸਕਦਾ ਇਹ ਇਕੱਲਾ sidhu ਸਾਹਿਬ ਨਾਲ ਨਹੀਂ ਧੱਕਾ ਹੋਇਆ, ਇਹ ਜਿਹੜੇ 50 ਹੋਰ ਬੰਦੇ ਸੀ ਜਿਹੜੇ ਆਮ ਨੋਮੀਨਲ, ਜਿਨ੍ਹਾਂ ਦਾ ਵਿਹਾਰ ਅੱਛਾ ਸੀ, ਜਿਹੜੇ ਯੋਗ ਸੀ ਰਿਹਾਈ ਦੇ, ਔਰ ਇਹਨਾਂ ਨੇ ਤਾਂ ਮੇਰਾ ਖਿਆਲ 2/3 ਤੋਂ ਵੱਧ ਸਜ਼ਾ ਇਹਨਾਂ ਨੇ ਕੱਟ ਲਈ ਹੈ। ਇਹ ਨਾ ਰਿਹਾਈ ਕਰਨਾ, ਉਹਦੇ ਲਈ ਅਸੀਂ ਸਾਰੇ ਲੀਡਰਸ਼ਿਪ, ਕੇਪੀ ਸਾਹਿਬ, ਸੇਖਰੀ ਸਾਹਿਬ ਬੈਠੇ ਨੇ, ਰਜਿੰਦਰ ਬੈਠਾ, ਸਾਰੇ ਸਾਡੇ ਅਟਵਾਲ ਜੀ, ਚੀਮਾ, ਜਿੰਨੇ ਵੀ ਕਾਂਗਰਸੀ ਨੇ, ਇਹ congress ਪਰਿਵਾਰ ਦੇ ਜਿਹੜੇ ਜਿਨ੍ਹਾਂ ਨੇ ਟਕਸਾਲੀ ਕਾਂਗਰਸੀ ਕਿਹਾ ਜਾਂਦਾ, ਉਹ ਅੱਜ ਇੱਥੇ ਸਾਰੇ ਹੀ ਆਏ ਨੇ। ਇਹ ਜੋ ਧੱਕਾ ਹੋਇਆ ਸਰਕਾਰ ਨੇ ਕੀਤਾ ਹੈ, sidhu ਸਾਹਿਬ ਨਾਲ ਤਾਂ ਕਰਨਾ ਹੀ ਕਰਨਾ, ਪਰ ਮੈਂ ਸਮਝਦਾ ਵੀ ਉਹ ਦੂਇਆਂ ਦਾ ਵੀ ਕੀ ਕਸੂਰ ਸੀ, ਜਿਹੜੇ ਯੋਗ ਸੀ ਉਹਨਾਂ ਨੂੰ ਨਾ ਛੱਡਣਾ ਇੱਕ ਗੈਰ ਜ਼ਿੰਮੇਵਾਰਾਨਾ ਔਰ ਮੈਂ ਕਹਿੰਦਾ ਕਾਇਰਤਪਣਾ ਦਿਖਾਇਆ ਹੈ ਸਰਕਾਰ ਨੇ, ਕਾਇਰਤਾ ਦਿਖਾਈ ਹੈ। ਚੰਗਾ ਹੁੰਦਾ ਉਹ ਆਪਣੀ ਵਾਹ ਵਾਹ ਖੱਟ ਲੈਂਦੇ। ਪੰਜਾਬ ਦੇ ਅਸੀਂ ਨਹੀਂ ਚਾਹੁੰਦੇ ਜੀ, ਪੰਜਾਬ ਦੇ ਲੋਕ ਵੀ sidhu ਨਾਲ ਪਿਆਰ ਕਰਦੇ ਨੇ। ਤੁਸੀਂ ਦੇਖੋਗੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਇੱਥੇ ਆਉਣਾ ਸੀ, ਸਰਕਾਰ ਡਰ ਗਈ। ਇੰਟੈਲੀਜੈਂਸੀਆਂ ਨੇ ਵੀ ਰਿਪੋਰਟ ਦਿੱਤੀ ਹੈ ਕਿ ਪਟਿਆਲੇ ਦੇ ਵਿੱਚ ਲੱਖਾਂ ਲੋਕਾਂ ਨੇ sidhu ਸਾਹਿਬ ਦੀ ਰਿਹਾਈ ਤੇ ਉਹਦੇ ਸਵਾਗਤ ਲਈ ਪਟਿਆਲੇ ਦੇ ਵਿੱਚ ਆਉਣਾ ਸੀ।
ਜਿਹੜੇ ਕਿ ਆਏ ਵੀ ਅੱਜ ਬਹੁਤ ਸਾਰੇ ਆਏ ਆ, ਲੰਗਰ ਵੀ ਬੜੇ ਲੱਗੇ ਹੋਏ ਤੇ, ਔਰ ਪਹਿਲੇ ਤਾਂ ਐਡਮਿਨਿਸਟ੍ਰੇਸ਼ਨ ਨੇ ਲੰਗਰ ਲਾਉਣ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਇਹ ਕਾਫਲਾ ਚੱਲਦਾ, ਜਦੋਂ ਇਸ ਤਰ੍ਹਾਂ ਮਾਹੌਲ ਬਣਦਾ, ਤਾਂ ਪਬਲਿਕ ਦੀ ਹਨੇਰੀ ਅੱਗੇ ਕੋਈ ਨਹੀਂ ਖੜ ਸਕਦਾ। ਆਪ ਵਾਲਿਆਂ ਨੂੰ ਸੋਚਣਾ ਚਾਹੀਦਾ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਾਉਂਦੇ ਨੇ, ਉਹ ਆਮ ਆਦਮੀ ਨਹੀਂ ਬਣ ਕੇ, ਮੈਂ ਹੁਣ ਕਹਿੰਦਾ ਖਾਸ ਆਦਮੀ ਦੇ ਤੌਰ ਤੇ ਉਹਨਾਂ ਨੇ ਇਹ ਜਿਹੜੀ ਇਹ ਸਰਕਾਰ ਜਿਹੜੀ ਹੈ ਨਾਂ ਦੀ ਉਹ ਹੈ ਮਾਨ ਦੀ ਸਰਕਾਰ, ਸਰਕਾਰ ਨੂੰ ਚਲਾਉਣ ਵਾਲੇ ਤਾਂ ਹੋਰ ਲੋਕ ਨੇ। ਇਸ ਲਈ ਸਰਕਾਰ ਨੂੰ ਇਹ ਭਾਰੀ ਪਊਗਾ ਕਿਸੇ ਵਕਤ। ਵੈਸੇ ਵੀ ਲੋਕਾਂ ਦਾ ਸਾਲ ਦੇ ਅੰਦਰ ਅੰਦਰ ਤੁਸੀਂ ਦੇਖੋ ਕਿ ਮੋਹ ਭੰਗ ਹੋ ਚੁੱਕਿਆ। ਲਾਅ ਐਂਡ ਆਰਡਰ ਦੇ ਮਸਲੇ ਤੇ ਲਾ ਲਓ ਤੁਸੀਂ, ਗੈਂਗਸਟਰ ਅਜੇ ਵੀ ਚੱਲਦੇ ਨੇ, ਨਸ਼ੇ ਦਾ ਰੋਜ਼ ਇੱਕ ਦੋ ਮਰਦੇ ਨੇ, ਲੁੱਟਾਂ ਖੋਹਾਂ ਰੋਜ਼ ਹੋ ਰਹੀਆਂ ਨੇ, ਔਰ ਆਫੀਸਰ ਪਿਕ ਐਂਡ ਚੂਜ਼ ਕੀਤੇ ਆਫੀਸਰਾਂ ਦੀਆਂ ਬਦਲੀਆਂ ਤੁਸੀਂ ਦੇਖੋਗੇ ਹਰ ਤੀਏ ਦਿਨ ਨੋਟੀਫਿਕੇਸ਼ਨ ਹੁੰਦਾ। ਅਫਸਰਾਂ 'ਚ ਵੀ ਬੇਚੈਨੀ ਆ, ਇਸ ਲਈ ਲੋਕਾਂ 'ਚ ਤਾਂ ਬੇਚੈਨੀ ਹੈ। ਸੈਂਟਰ ਦੀ ਮਹਿੰਗਾਈ ਜਿਹੜੀ ਮਹਿੰਗਾਈ ਹੈ, ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਕੋਈ ਸੁਖਾਵੇਂ ਨਹੀਂ, ਕੋਈ ਵੀ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਇਸ ਲਈ ਅਸੀਂ ਸਾਰੇ ਇਸ ਗੱਲ ਨੂੰ ਕੰਡੈਮ ਕਰਦੇ ਹਾਂ ਔਰ ਇਸ ਭਗਵੰਤ ਮਾਨ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਉਹ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਕਰਦੀਆਂ, ਬਾਬਾ ਸਾਹਿਬ ਦੀ ਆਤਮਾ ਨੂੰ ਸੱਟ ਪਹੁੰਚਾਉਣ ਦੀ ਸੱਟ ਪਹੁੰਚਾਈ ਗਈ ਹੈ। ਮੈਂ ਤਾਂ ਇਹ ਕਹਾਂਗਾ ਕਿ ਅੱਜ ਹਿੰਦੁਸਤਾਨ ਦੇ ਖਾਸ ਤੌਰ ਤੇ ਪੰਜਾਬ ਦੇ ਜਿਹੜੇ sidhu ਸਾਹਿਬ ਨਾਲ ਪਿਆਰ ਕਰਦੇ ਨੇ, ਉਹਦੇ 'ਚ ਲੀਡਰਸ਼ਿਪ ਕੁਆਲਿਟੀ ਹੈ, ਉਹਦੇ 'ਚ ਉਹ ਲੜਾਕਾ ਵੀ ਹੈ, ਲੋਕ ਉਹਨਾਂ ਨੂੰ ਪਿਆਰ ਵੀ ਕਰਦੇ ਆ। ਔਰ ਇੱਕ ਟਕਸਾਲੀ ਪਰਿਵਾਰ ਚੋਂ ਇਹਨਾਂ ਦੇ ਪਿਤਾ ਜੀ ਵੀ ਜਿਹੜੇ sidhu ਸਾਹਿਬ ਸੀ, ਰਘੁਬੰਸ ਜੀ, ਉਹ ਐਡਵੋਕੇਟ ਜਨਰਲ ਵੀ ਰਹੇ, ਜ਼ਿਲ੍ਹੇ ਦੇ ਪ੍ਰਧਾਨ ਵੀ ਹੈ। ਸਰਦਾਰ ਲਾਲ ਸਿੰਘ ਦੇ ਫਾਦਰ, ਸੌਰੀ ਲਾਲ ਸਿੰਘ ਹੋਣੀ ਵੀ, ਉਹਨਾਂ ਨਾਲ ਕੰਮ ਮੈਂ ਵੀ ਕੀਤਾ। ਮੈਂ ਜਦੋਂ ਐਮਐਲਏ ਸੀ ਉਹ ਵੀ ਐਡਵੋਕੇਟ ਜਨਰਲ ਸੀ ਸਰਦਾਰ ਦਰਬਾਰਾ ਸਿੰਘ ਦੇ। ਇਸ ਲਈ sidhu ਨੂੰ ਰਿਹਾਈ ਨਾ ਕਰਨਾ ਇੱਕ ਪੰਜਾਬ ਦੇ ਲੋਕਾਂ ਨਾਲ ਧੱਕਾ ਹੈ, ਕੱਲਾ ਸਾਡੇ ਨਾਲ ਨਹੀਂ, ਪੰਜਾਬ
ਦੁੱਲੋ ਸਾਹਿਬ, ਇੱਕ ਸਵਾਲ ਮੈਂ ਚਾਹਾਂਗੇ। ਦੁੱਲੋ ਸਾਹਿਬ, ਇੱਕ ਸਵਾਲ ਕਿ ਤੁਸੀਂ
ਦੇ ਲੋਕਾਂ ਦੀ ਆਤਮਾ ਨੂੰ ਇੱਕ ਬਹੁਤ ਬੜੀ ਸੱਟ ਪਹੁੰਚਾਈ ਹੈ। ਜਿਹੜੇ ਆਮ ਆਦਮੀ ਕਹਾਉਂਦੇ ਨੇ, ਅੱਜ ਖਾਸ ਇੱਕ ਡਿਕਟੇਟਰ ਦੇ ਤੌਰ ਤੇ ਇੱਕ ਕਹਿ ਸਕਦੇ ਅਸੀਂ ਔਰੰਗਜ਼ੇਬ ਨੂੰ ਕਹਿ ਦਿੰਦੇ ਹਾਂ ਜ਼ਾਲਮ ਸਰਕਾਰ ਦੀ। ਇਹ ਤਾਂ ਕੀ ਹੈ, ਇਹ ਉਹਨਾਂ ਨਾਲੋਂ ਘੱਟ ਨੇ ਕਿਤੇ? ਇਹ ਕਾਇਰਤਾਪਣਾ,
Aam aadmi party ਦੀ ਜਾਂ bjp ਦੀ ਸਰਕਾਰ ਨੂੰ ਕ੍ਰਿਟਿਸਾਈਜ਼ ਕਰ ਰਹੇ ਹੋ, ਪਰ ਤੁਹਾਡੀ congress ਪਾਰਟੀ ਦੇ ਵਿੱਚ ਹੀ ਇਸ ਬਾਰੇ ਯੂਨੈਨਿਮਸ ਰਾਏ ਨਹੀਂ ਸੀ ਕਿ sidhu ਸਾਹਿਬ ਦਾ welcome ਕਰਨਾ ਹੈ। ਪਹਿਲਾਂ raja warring patiala ਅੱਗੇ ਕਹਿ ਕੇ ਗਏ ਨੇ, ਉਹ ਕਹਿੰਦੇ ਪਾਰਟੀ ਲੈਵਲ ਤੇ ਕੋਈ ਪ੍ਰੋਗਰਾਮ ਨਹੀਂ ਹੈ। ਕੱਲ ਕੁਲਵੀਰ ਜੀਰਾ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ।
ਇਹ ਕੋਈ ਮੰਗ ਵਾਲੀ ਗੱਲ ਨਹੀਂ।
ਇਹ ਰਾਈਟ ਹੈ, ਹੋਮ ਮਿਨਿਸਟਰੀ ਦਾ ਸਰਕੂਲਰ ਹੈ, ਸਰਕੂਲਰ ਆਇਆ ਹੋਇਆ ਹੈ, ਸਾਰੀਆਂ ਸਟੇਟਾਂ ਨੂੰ ਆਇਆ, ਪੰਜਾਬ ਗਵਰਨਮੈਂਟ ਨੂੰ ਆਇਆ।
ਪੇਪਰ ਆ ਦੇਖੋ ਪੇਪਰ।
ਇਹ ਆ ਸਰਕੂਲਰ ਦੀ ਸਾਡੇ ਕੋਲ ਕਾਪੀ ਵੀ ਹੈ। ਕਿਸੇ ਨੂੰ ਨਹੀਂ sidhu ਚੰਗਾ ਲੱਗਦਾ, ਉਹਨਾਂ ਨੂੰ ਵੀ ਹੋ ਸਕਦਾ। ਜੇ ਆਪ ਨੂੰ ਡਰ ਹੈ sidhu ਦਾ, ਤਾਂ ਸਾਡੇ ਵਾਲਿਆਂ ਨੂੰ ਵੀ ਡਰ ਹੋ ਸਕਦਾ। ਉਹਨਾਂ ਨੂੰ ਇਹ ਗਲਤਫਹਿਮੀ ਵੀ ਕੱਢ ਦੇਣੀ ਚਾਹੀਦੀ ਹੈ, ਕਿਉਂਕਿ ਇਹਨੂੰ sidhu ਨੂੰ ਜੀ ਵੀ ਬਣਾਇਆ ਉਹ congress ਹਾਈ ਕਮਾਂਡ ਨੇ ਬਣਾਇਆ। ਜਿਹੜੇ ਬਣੇ ਹੋਏ ਨੇ, ਹੁਣ ਬਣੇ ਹੋਏ ਨੇ, ਇਹਨਾਂ ਨੂੰ ਵੀ ਉਹਨਾਂ ਨੇ ਕਿਸੇ ਟਾਈਮ ਸਾਨੂੰ ਵੀ ਬਣਾਇਆ ਸੀ ਇੱਥੇ।
ਤੁਹਾਡਾ ਮਤਲਬ ਹੈ ਕਿ ਤੁਹਾਡੀ ਪਾਰਟੀ ਦੇ ਸੀਨੀਅਰ ਲੀਡਰ
ਸਰ, ਨੈਕਸਟ ਯਾਰ, ਅਗਲਾ ਨੈਕਸਟ ਪੁੱਛੋ।
ਇੱਕ ਮਿੰਟ, ਕਿਸੇ ਵੇਲੇ ਸਾਨੂੰ ਵੀ ਪ੍ਰਧਾਨ ਬਣਾਇਆ ਸੀ, ਕੇਪੀ ਸਾਹਿਬ ਨੂੰ ਵੀ ਬਣਾਇਆ ਸੀ। ਇਹ ਇੱਕ ਚੱਲਦਾ ਰਹਿੰਦਾ ਪ੍ਰੋਸੈਸ ਹੈ, ਹਰ ਕੋਈ ਨਾ ਕੋਈ ਆਉਂਦਾ ਰਹਿੰਦਾ, ਜੈਲਸੀ ਹੁੰਦੀ ਹੈ, ਪਰ ਉਹਨਾਂ ਨੂੰ ਇਹੋ ਜਿਹੇ ਮੌਕੇ ਸਿੰਪਥੀ ਦਿਖਾਉਣੀ ਚਾਹੀਦੀ ਹੈ।
ਚੈਨਲ ਪਤਾ ਨਹੀਂ ਕਿਹੜਾ
ਇੱਕ ਬੰਦਾ ਜੇਲ੍ਹ 'ਚ ਬੈਠਾ ਹੈ, ਉਹਦੇ ਨਾਲ ਸਿੰਪਥੀ ਦਿਖਾਉਣ ਦੀ ਬਜਾਏ ਵਿਰੋਧ ਕਰਦੇ, ਇਹਦਾ ਚੰਗਾ ਮੈਸੇਜ ਨਹੀਂ ਜਾਂਦਾ।
ਜਾਇਜ਼ ਹੈ।
ਦੁੱਲਤ ਸਾਹਿਬ, ਪਹਿਲਾਂ ਵੀ 15 ਅਗਸਤ ਨੂੰ ਇਦਾਂ ਹੁੰਦਾ ਸੀਗਾ ਕਿ ਗਵਰਨਰ ਸਾਹਿਬ ਨੇ ਕਿਹਾ ਸੀ ਕਿ ਕੈਬਨਿਟ ਤੋਂ ਮਨਜ਼ੂਰੀ ਦਵਾਓ। ਕੀ ਤੁਹਾਨੂੰ ਹਜੇ ਵੀ ਉਮੀਦ ਹੈ ਕਿ ਸਰਕਾਰ ਇਸ ਬਾਰੇ ਕੋਈ ਗੱਲਬਾਤ ਕਰ ਸਕਦੀ, ਚਰਚਾ ਚਲਾਵੇ?
ਇਹ ਇੱਕ ਦੇਖੋ, ਲੀਗਲੀ ਇਹ 'ਚ ਕੈਬਨਿਟ ਜਾਣ ਦੀ ਜ਼ਰੂਰਤ ਨਹੀਂ ਹੈ।
ਪਿਛਲੇ ਵਾਰ ਗਵਰਨਰ ਸਾਹਿਬ ਨੇ ਸਮਾਗਮ ਕੀਤਾ ਸੀ
ਮੈਂ ਜਿਹੜੀ ਗੱਲ ਕਰਦਾ, ਲੀਗਲੀ ਕੈਬਨਿਟ ਦੀ ਜਿਹੜੀ ਇੱਕ ਸਰਕੂਲਰ ਹੈ ਸੈਂਟਰ ਗਵਰਨਮੈਂਟ ਦਾ, punjab ਗਵਰਨਮੈਂਟ ਦੀ ਮਰਜ਼ੀ ਹੈ, ਹੋਮ ਮਿਨਿਸਟਰੀ ਨੇ ਇਜਾਜ਼ਤ ਦੇਣੀ ਹੈ, ਇਹ 'ਚ ਕੋਈ ਉਹ ਨਹੀਂ ਹੈ।
ਜੀ।
ਇਹ ਪਿਕ ਐਂਡ ਚੂਜ਼ ਦੀ ਬਜਾਏ ਮੈਂ ਕਹਿੰਦਾ punjab ਨਾਲ ਇਹ ਧੱਕਾ ਕੀਤਾ। punjab ਦੇ ਉਹ ਗਰੀਬ ਲੋਕ ਜਿਹੜੇ ਆਸਬੰਦ ਤੇ ਜਿਨ੍ਹਾਂ ਨੇ ਇਕੱਲਾ sidhu ਸਾਹਿਬ ਤਾਂ ਠੀਕ ਹੈ, ਇੱਕ ਪ੍ਰੋਮੀਨੈਂਟ ਫਿਗਰ ਹੈ, ਜਿਹੜੇ ਸਧਾਰਨ ਲੋਕ ਨੇ, ਇਹ ਆਮ ਸਰਕਾਰ ਸਧਾਰਨ ਲੋਕਾਂ ਦੀ ਸਰਕਾਰ ਹੈ, ਸਧਾਰਨ ਆਦਮੀ ਨਾਲ ਵੀ ਧੱਕਾ ਕੀਤਾ।
ਚੀਮਾ ਸਾਹਿਬ, ਕਿਵੇਂ ਕਿਵੇਂ ਤੁਹਾਨੂੰ ਜਾਣਕਾਰੀ ਕਿਸੇ ਵੱਲੋਂ ਦਿੱਤੀ ਗਈ ਸੀ ਕਿ sidhu ਸਾਹਿਬ ਆ ਰਹੇ ਆ, ਜਾਂ ਕਿਵੇਂ ਸੀਗਾ ਕਿ ਕਿਉਂ ਐਵੇਂ ਤਿਆਰੀਆਂ ਕਸੀਆਂ ਗਈਆਂ?
ਇਹ ਸਰਕੂਲਰ 22 ਜੂਨ ਨੂੰ ਆਇਆ ਹੈ।
ਹਾਂ,
22 ਜੂਨ ਨੂੰ ਸਾਰੇ ਹਿੰਦੁਸਤਾਨ ਦੀਆਂ ਸਰਕਾਰਾਂ ਨੂੰ ਭੇਜਿਆ, punjab ਨੂੰ ਵੀ ਭੇਜਿਆ, ਯੂਟੀ ਨੂੰ ਵੀ ਭੇਜਿਆ। ਇਹ ਸਰਕੂਲਰ ਦੇ ਤਹਿਤ ਅਸੀਂ ਆਸਬੰਦ ਤੇ
ਲੇਕਿਨ ਇਹਦੇ sidhu ਦਾ ਨਾਮ ਨਹੀਂ ਹੈ, ਮਤਲਬ ਇਹ ਤੇ ਨਾ ਨਾ ਕੋਈ ਨਹੀਂ।
ਨਹੀਂ, ਇਹ ਚ ਨਾ ਕੋਈ ਨਹੀਂ, ਇਹ ਤਾਂ ਸਰਕੂਲਰ ਹੈ ਸੈਂਟਰ ਦਾ, ਇਹ ਚ ਨਾ ਨਹੀਂ।
ਹਾਂ
ਪ੍ਰਪੋਜ਼ਲਾਂ ਬਣ ਕੇ ਗਈਆਂ, ਇਹ ਚ ਕੋਈ ਸ਼ੱਕ ਨਹੀਂ।
ਹਾਂ,
51 ਬੰਦਿਆਂ ਦੀ ਪ੍ਰਪੋਜ਼ਲ, ਉਹ ਚ sidhu ਸਾਹਿਬ ਦਾ ਨਾਂ ਸੀਗਾ, ਪਰ ਕਿਉਂ ਰੋਕ ਲਈ ਇਸ ਮੌਜੂਦਾ ਸਰਕਾਰ ਨੇ, ਇਹ ਤਾਂ ਉਹੀ ਦੱਸ ਸਕਦੇ ਨੇ, ਪਰ ਉਹਨਾਂ ਨੇ ਚੰਗਾ ਨਹੀਂ ਕੀਤਾ।
ਅੱਛਾ, ਪ੍ਰਪੋਜ਼ਲ 'ਚ ਨਾਮ ਸੀਗਾ, ਪ੍ਰਪੋਜ਼ਲ 'ਚ ਨਾਮ ਸੀਗਾ।
ਬਿਲਕੁਲ,
ਯਸ,
ਦੁੱਲਤ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਹੋ ਸਕਦਾ ਕਿ ਪਾਰਟੀ ਇਨਸਾਈਡ ਪਾਰਟੀ ਵੀ ਕਿਸੇ ਨੂੰ ਖਤਰਾ ਹੋਵੇ sidhu ਤੋਂ।
3 ਮਹੀਨੇ ਪਹਿਲਾਂ ਸੀ।
ਤੁਹਾਨੂੰ ਕੀ ਲੱਗਦਾ, ਕਿੰਨਾਂ ਨੂੰ ਖਤਰਾ ਨਵਜੋਤ ਸਿੰਘ ਸਿੱਧੂ ਤੋਂ ਹੈ? ਪ੍ਰਧਾਨ ਮੌਜੂਦਾ raja warring ਨੂੰ ਖਤਰਾ ਹੈ ਜਾਂ ਹੋਰ ਕੋਈ ਲੀਡਰਸ ਨੂੰ ਖਤਰਾ ਹੈ ਨਵਜੋਤ ਸਿੰਘ ਸਿੱਧੂ ਤੋਂ?
ਦੇਖੋ, ਮੈਂ ਇੱਕ ਗੱਲ ਕਹਿਣਾ ਕਿ ਉਹਨਾਂ ਨੂੰ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈ ਕੰਡੈਮ ਕਰਨ ਦੀ ਬਜਾਏ। ਉਹ ਸਿੰਪਥੀ ਰੱਖਣੀ ਚਾਹੀਦੀ ਹੈ। ਤੁਹਾਡਾ ਕਲੀਗ ਹੈ, ਇਹ ਫੈਮਿਲੀ congress ਫੈਮਿਲੀ ਹੈ, ਪਿਤਾ ਜੀ ਵੀ congress ਰਹੇ, ਇਹਨਾਂ ਦੀ ਮਾਤਾ ਜੀ ਨੇ 2 ਇਲੈਕਸ਼ਨ ਲੜੇ ਹੈ congress ਦੇ ਐਮਐਲਏ ਦੇ ਡਟਕਾਲੇ ਤੋਂ। ਅਸੀਂ ਵੀ ਉਦੋਂ congress 'ਚ ਤੇ ਅਸੀਂ ਜੇਲ੍ਹਾਂ 'ਚ ਵੀ ਰਹੇ ਹਾਂ। ਐਸੀ ਗੱਲ ਅੱਜ ਇਹ ਕਿਉਂਕਿ ਕਈ ਅੱਜ ਕੱਲ੍ਹ ਮੈਂ ਸਮਝਦਾ ਕਿ ਕਈ ਅਹੁਦੇ ਮਿਲ ਜਾਂਦੇ ਨੇ, ਪਰ ਅਜੇ ਤਜਰਬਾ ਨਹੀਂ ਮਿਲਿਆ। ਇਹ ਪੇਸ਼ੈਂਸ ਰੱਖਣੀ ਚਾਹੀਦਾ ਕੋਈ ਵੀ ਆਦਮੀ ਸਾਡੀ।
ਬਹੁਤ ਸਾਰੇ ਕਾਂਗਰਸੀ ਲੀਡਰ ਜਦੋਂ ਜੇਲ੍ਹ 'ਚ ਮਿਲਣ ਆਉਂਦੇ ਸੀ, sidhu ਸਾਹਿਬ ਨੂੰ ਮਿਲੇ ਬਿਨਾਂ ਚਲੇ ਜਾਂਦੇ ਸੀ, ਆਸ਼ੂ ਜੀ ਨੂੰ ਮਿਲ ਕੇ ਜਾਂਦੇ ਸੀ।
ਨਹੀਂ, ਉਹ ਉੱਥੇ ਦੇਖੋ, sidhu ਸਾਹਿਬ ਕੋਲ ਕੋਈ ਜਾ ਸਕਦਾ ਸੀ, ਉੱਥੇ ਅਪਾਇੰਟਮੈਂਟ ਕੋਈ ਸਿਸਟਮ ਹੈ। ਜੇ ਬਿਨਾਂ ਅਸੀਂ ਵੀ, ਮੈਂ ਵੀ ਮਿਲਿਆ ਤਿੰਨ ਵਾਰੀ, ਮੈਂ 5-7 ਦਿਨ ਪਹਿਲਾਂ ਇਨਫੋਰਮੇਸ਼ਨ ਦਿੰਦਾ ਸੀ, ਜੇਲ੍ਹ ਸੁਪਰਡੈਂਟ ਨੂੰ ਰਿਕੁਐਸਟ ਕਰਦਾ ਸੀ, ਉਹਦੇ ਬਾਅਦ ਤਾਂ ਅਪਰੂਵਲ ਹੁੰਦੀ। ਜੇ ਮੌਕੇ ਤੇ ਜੁਮੇ ਨੂੰ ਚਲੇ ਜਾਓ ਸ਼ੁੱਕਰਵਾਰ ਨੂੰ ਵੀ ਅਸੀਂ ਮਿਲਣਾ ਹੈ, ਤਾਂ ਜੇਲ੍ਹ ਅਥਾਰਟੀ ਨੇ ਉਹਨਾਂ ਨੂੰ ਇਜਾਜ਼ਤ ਨਹੀਂ ਦੇਣੀ। ਅੰਦਰ ਤਾਂ ਜੇਲ੍ਹ ਅਥਾਰਟੀ ਦੀ ਗੱਲ ਚੱਲਣੀ ਹੈ। ਉਹ ਕਹਿੰਦੇ ਸਾਡੇ ਕੋਲ ਪਹਿਲਾਂ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ, ਕੌਣ ਮਿਲਣਾ ਹੈ ਕੌਣ ਨਹੀਂ। ਮੌਕੇ ਤੇ ਤੁਸੀਂ ਆਸ਼ੂ ਨੂੰ ਮਿਲਣ ਜਾਂਦੇ ਹੋ, ਫਿਰ ਕਹਿੰਦੇ sidhu ਨੂੰ ਵੀ ਮਿਲ ਲਈਏ, ਇਹ ਵੀ ਵਾਜਬ ਗੱਲ ਨਹੀਂ। ਜੇ ਆਸ਼ੂ ਨੂੰ ਮਿਲਣ ਗਏ ਹੋ ਤੁਸੀਂ, sidhu ਦਾ ਵੀ ਨਾਂ ਲਿਖੋ ਵੀ ਅਸੀਂ ਉਹਨੂੰ ਵੀ ਮਿਲਣਾ ਹੈ।
ਸਵਾਲ ਹੀ ਇਹ ਹੈ ਜੀ ਕਿ ਉਹ sidhu ਸਾਹਿਬ ਨੂੰ ਨਹੀਂ ਮਿਲਣ ਜਾਂਦੇ ਸੀ।
ਚਲੋ ਛੱਡੋ, ਕੋਈ ਨਹੀਂ।
ਚੀਮਾ ਸਾਹਿਬ, ਕੀ
ਹਾਂਜੀ,
ਚੀਮਾ ਸਾਹਿਬ, ਅੱਗੇ ਦੀ ਰਣਨੀਤੀ ਕੀ ਹੈ?
ਲੱਗਦਾ ਹੁਣ ਕਦੋਂ ਬਾਹਰ ਕਦੋਂ ਆਉਣਗੇ navjot sidhu, ਕਦੋਂ ਬਾਹਰ ਆਣਗੇ? ਲੋਕਾਂ ਨੂੰ
ਹਾਂ ਚੀਮਾ ਸਾਹਿਬ,
ਕਦੋਂ ਰਿਹਾ ਹੋ ਰਹੇ ਜੀ?
ਇਹ ਬਹੁਤ ਉਡੀਕ
ਹੁਣ ਤੁਹਾਡੀ ਅੱਗੇ ਦੀ
ਦੇਖੋ
ਹੈ, ਕਦੋਂ ਬਾਹਰ ਆਉਣਗੇ?
ਰਣਨੀਤੀ ਕੀ ਹੈ?
ਇਹਦਾ, ਦੇਖੋ ਮੈਂ ਕਲੀਅਰ ਕਹਿਣਾ ਹੈ, punjab ਦੇ ਲੋਕਾਂ 'ਚ ਇਹਦਾ ਬਹੁਤ ਬੜਾ ਰੋਸ ਹੈ।
ਕਰਨ ਜਾ
ਇਹਦਾ ਬੁਰਾ ਅਸਰ ਪਊਗਾ ਸਰਕਾਰ ਦੇ ਖਿਲਾਫ ਔਰ ਕੇਂਦਰ ਦੇ ਵੀ ਖਿਲਾਫ, ਕਿਉਂਕਿ ਸਰਕਾਰਾਂ, ਮੈਂ ਤਾਂ ਕਈ ਵਾਰੀ ਕਹਿਣਾ ਕਿ aam aadmi party BJP ਦੀ ਵੀ ਸੈਕੰਡ ਜਮਾਤ ਹੈ, ਇਹ ਬੀ ਟੀਮ ਹੈ ਉਹਨਾਂ ਦੀ congress ਦੇ ਖਿਲਾਫ। ਪਰ ਅਫਸੋਸ ਹੈ congress ਪਾਰਟੀ ਦੇ ਮੌਜੂਦਾ ਲੀਡਰਾਂ ਨੂੰ ਇਹਦਾ ਵਿਰੋਧ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਕੋਆਪਰੇਸ਼ਨ ਕਰਨੀ ਚਾਹੀਦੀ।
ਨਹੀਂ, ਹੁਣ ਅੱਗੇ ਕੀ ਕਰੋਗੇ ਕੇਪੀ ਸਾਹਿਬ?
ਬਾਹਰ ਕਦੋਂ ਆ ਸਕਦੇ ਨੇ ਚੀਮਾ ਸਾਹਿਬ?
ਅੱਗੇ ਕੀ, ਅੱਗੇ ਦਾ ਕੋਈ ਰੋਡ ਮੈਪ ਹੈ?
ਕੀ ਅਪ੍ਰੈਲ ਮਹੀਨੇ ਜਦੋਂ ਸਜ਼ਾ ਪੂਰੀ ਹੋਊਗੀ ਉਦੋਂ ਹੀ?
ਕੇਪੀ ਸਾਹਿਬ, ਅੱਗੇ ਦਾ ਕੋਈ ਰੋਡ ਮੈਪ ਹੈ ਜਾਂ ਅੱਗੇ ਕੀ, ਹੁਣ ਅੱਗੇ ਕੀ ਕਰਨਾ?
ਸਾਡਾ ਰੋਡ ਮੈਪ ਹੈ, ਅਸੀਂ punjab ਦੇਖੋ ਸਾਰੇ ਕਾਂਗਰਸੀ ਹੈ, sidhu ਸਾਹਿਬ ਵੀ congress ਹੈ। congress ਨੂੰ ਤਕੜਾ ਕਰਨ ਲਈ ਅਸੀਂ ਹਰ ਸਟੈਪ ਚੱਕਾਂਗੇ। ਔਰ congress ਅੱਜ ਦੇਸ਼ ਦੇ ਵਿੱਚ ਜੋ ਯਾਤਰਾ ਚੱਲ ਰਹੀ ਹੈ rahul gandhi ਜੀ, ਤੁਸੀਂ ਦੇਖੋਗੇ ਲੱਖਾਂ ਦੀ ਤਾਦਾਦ ਦੇ ਵਿੱਚ rahul gandhi ਦੀ ਯਾਤਰਾ 'ਚ ਪੋਲੀਟੀਕਲ ਪਾਰਟੀ ਦੇ ਲੋਕ ਵੀ, ਆਮ ਸਧਾਰਨ ਲੋਕ, ਹਰ ਵਰਗ ਦੇ, ਹਰ ਸੈਕਸ਼ਨ ਦੇ ਲੋਕ ਉਹਦੇ 'ਚ ਪਾਰਟੀਸਪੇਟ ਕਰਦੇ ਨੇ। punjab 'ਚ ਮੇਰਾ ਖਿਆਲ ਇੰਨਾ ਹੁੰਗਾਰਾ ਮਿਲਿਆ ਵੀ ਦੇਸ਼ 'ਚ ਕਿਤੇ ਨਹੀਂ ਹੁੰਗਾਰਾ ਇੰਨਾ ਮਿਲਿਆ, ਬਾਹਰ ਵੀ ਮਿਲਿਆ, ਪਰ punjab ਦੇ ਲੋਕ ਤਾਂ ਉਮੜ ਕੇ ਆਏ ਨੇ ਸੜਕਾਂ ਤੇ। ਇਸ ਲਈ ਇਹ ਅਸੀਂ ਸਾਰੇ congress ਨੂੰ ਮਜ਼ਬੂਤ ਕਰਨ ਲਈ, ਔਰ sidhu ਵੀ ਸਾਹਿਬ ਨੇ ਵੀ congress ਮਜ਼ਬੂਤ ਕਰਨ ਲਈ ਬੀੜਾ ਚੱਕਿਆ ਹੋਇਆ ਹੈ।
ਦੁੱਲੋ ਸਾਹਿਬ, ਇੱਕ ਕੁਐਸਚਨ ਹੈ ਜੀ।
ਅਸੀਂ ਸਾਰੇ ਹਾਂ, ਕੇਪੀ ਸਾਹਿਬ ਆ, ਹੋਰ ਹੈ, ਅਸੀਂ ਸਾਰੇ ਜਿਹੜੇ ਹੈ ਪੁਰਾਣੇ ਫੈਮਿਲੀ ਹੈ। ਕੇਪੀ ਸਾਹਿਬ ਦਾ ਫਾਦਰ ਅੱਤਵਾਦੀਆਂ ਨੇ ਮਾਰਿਆ, ਕੌਣ ਨਹੀਂ ਜਾਣਦਾ। ਸਾਡੇ ਤੇ ਅਟੈਕ ਹੋਇਆ ਮੇਰੇ ਖੰਨੇ ਆਫਿਸ 'ਚ, ਹੋਰ ਇੱਥੇ ਬਹੁਤ ਫੈਮਲੀਆਂ ਬੈਠੀਆਂ ਆ, ਸੇਖੜੀ ਸਾਹਿਬ ਬੈਠੇ ਨੇ, ਕਿਹਦੀ ਕਿਹਦੀ ਗੱਲ ਕਰੀਏ।
ਦੁੱਲੋ ਸਾਹਿਬ, ਇੱਕ ਪੁਆਇੰਟ ਜੀ ਇੱਕ ਕਿ ਜਿਹੜੀ ਤੁਹਾਡੀ congress ਦੀ ਇਹਨੂੰ ਇਨਫਾਈਟਿੰਗ ਮੰਨਿਆ ਜਾਂਦਾ ਹੈ, ਜਿਸ ਤਰੀਕੇ ਨਾਲ ਤੁਹਾਡੀ ਯੂਨੈਨਿਮਸ ਨਹੀਂ ਬਣੇ ਤਾਂ ਕੀ, ਇੱਕ ਮਿੰਟ ਪਲੀਜ਼, ਹੈ ਨਾ, ਕਿ ਤਾਂ ਇਸ ਦਾ ਤੁਹਾਡੀ congress ਦੀ
ਇਹ ਜਿਹੜਾ ਸੇਮ ਕੁਐਸਚਨ ਨਹੀਂ, ਇਹ ਜਿਹੜਾ 30 ਤਰੀਕ ਜਿਹੜਾ ਕਿਹੜਾ ਚੈਨਲ ਹੈ ਇਹ?
congress ਕੋਈ ਵੀ ਇਨਫਾਈਟਿੰਗ ਨਹੀਂ ਹੁੰਦੀ।
ਇਨਫਾਈਟਿੰਗ ਦਾ ਹੀ ਫਾਇਦਾ ਨਹੀਂ ਲਿਆ ਆਮ ਆਦਮੀ ਪਾਰਟੀ ਸਰਕਾਰ ਨੇ ਉਹਨਾਂ ਨੇ Sidhu ਸਾਹਿਬ ਨੂੰ ਰਿਲੀਜ਼ ਨਹੀਂ।
ਈਗੋ ਦੇਖੋ ਗੱਲ, ਈਗੋ ਫਾਈਟ ਫਾਈਟ ਕੋਈ ਨਹੀਂ, ਈਗੋ ਹੁੰਦੀ ਹੈ, ਹਰ ਬੰਦਾ ਬਣਨਾ ਚਾਹੁੰਦਾ ਹੁੰਦਾ ਹੈ।
ਨਹੀਂ ਕੋਈ ਚੈਨਲ ਦਾ
ਇਸ ਕਰਕੇ ਉਹ ਵੀ ਆਪਣੇ ਆਪ ਦੇ ਅੰਦਰ ਸੋਚਣ, ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਵੀ ਦਿੱਲੀ ਵਾਲਿਆਂ ਨੇ ਬਣਾਇਆ, ਉਹਨਾਂ ਨੂੰ ਪ੍ਰਿਯੰਕਾ ਗਾਂਧੀ ਨੇ ਬਣਾਇਆ, rahul gandhi ਜੀ ਨੇ ਬਣਾਇਆ, ਸੋਨੀਆ ਗਾਂਧੀ ਜੀ ਨੇ ਬਣਾਇਆ। ਬਣਾਉਣ ਵਾਲੇ ਉਹ ਨੇ, ਨਾ ਅਸੀਂ ਬਣਾਉਣ ਵਾਲੇ ਆ, ਨਾ ਅਸੀਂ ਹਟਾਉਣ ਵਾਲੇ ਆ। Sidhu ਨੂੰ ਉਹਨਾਂ ਨੇ ਬਣਾਇਆ, Sidhu ਨੂੰ ਉਹ ਪਿਆਰ ਕਰਦੇ ਨੇ, ਇਹਦਾ ਖਦਸ਼ਾ ਹੈ ਉਹਨਾਂ ਨੂੰ।
30 ਤਰੀਕ ਨੂੰ
ਦੁੱਲੋ
ਦੁੱਲੋ ਸਾਹਿਬ, ਇੱਕ ਹੋਰ
30।
ਸਾਹਿਬ, ਇੱਕ ਚਿੱਠੀ ਦਾ ਵੀ।
ਕੁਐਸਚਨ ਆਈ, ਮਨਪ੍ਰੀਤ ਸਿੰਘ ਬਾਦਲ ਨਵਜੋਤ ਸਿੰਘ Sidhu ਨੂੰ ਮਿਲ ਕੇ ਗਏ, ਤੋਂ ਉਸ ਤੋਂ ਬਾਅਦ ਉਹ ਭਾਜਪਾ ਜੁਆਇਨ ਕਰ ਗਏ।
ਇੱਕ ਮਿੰਟ ਯਾਰ।
ਕਿਵੇਂ ਦੇਖਦੇ ਹੋ ਜੀ, ਇਹ ਰਣਨੀਤੀ ਕਿਵੇਂ ਖੇਡੀ ਗਈ ਜੀ?
ਦੇਖੋ, ਇਹ ਮਨਪ੍ਰੀਤ ਦੀ ਕਿਆ ਮਜਬੂਰੀ ਹੈ, ਇਹ ਤਾਂ ਉਹੀ ਦੱਸ ਸਕਦਾ। ਜਿਹੜੇ ਅੱਗੇ ਗਏ ਨੇ, ਕੋਈ ਈਡੀ ਤੋਂ ਡਰਦਾ ਸੀ, ਕੋਈ ਵਿਜੀਲੈਂਸ ਤੋਂ ਡਰਦਾ ਸੀ, ਉਹ ਤਾਂ ਪ੍ਰੋਟੈਕਸ਼ਨ ਲੈਣ ਲਈ ਚਲੇ ਗਏ। ਪਟਿਆਲੇ ਦੇ ਮਹਾਂਪੁਰਸ਼ ਵੀ ਚਲੇ ਗਏ, ਵਿੱਚ ਹੀ ਨੇ ਉਹ ਵੀ, ਜਿਹਨੇ ਸਾਰਾ ਸਾਲ ਜਿਹੜਾ 4 ਸਾਲ ਸਰਕਾਰ ਚਲਾ ਕੇ ਪੰਜਾਬ 'ਚ ਮਾਫੀਆ ਰਾਜ ਪੈਦਾ ਕਰਕੇ, ਮਾਫੀਆ ਨੂੰ ਪੈਦਾ ਕਰਕੇ, ਗੈਂਗਸਟਰਾਂ ਨੂੰ ਪਨਾਹ ਦੇ ਕੇ ਜੋ ਹੁੰਦਾ ਰਿਹਾ, ਉਹ ਪਟਿਆਲੇ ਵਾਲਿਆਂ ਦੀ ਛਤਰ ਛਾਇਆ ਥੱਲੇ ਹੀ ਹੁੰਦਾ ਰਿਹਾ। ਉਹ ਆਪਣੇ ਬਚਾਅ ਲਈ ਉੱਧਰ ਗਏ ਨੇ। ਜੇ ਕੋਈ ਹੋਰ ਜਾਣਾ ਚਾਹੂਗਾ, ਡਰਦੇ ਹੀ ਜਾ ਰਹੇ ਨੇ, ਕਿਉਂਕਿ ਮਾੜੇ ਕੰਮ ਕੀਤੇ ਨੇ। ਚੰਗੇ ਕੰਮ ਕਰਨ ਵਾਲਿਆਂ ਨੂੰ ਕੋਈ ਡਰ ਨਹੀਂ।
ਦੁੱਲੋ ਸਾਹਿਬ,
ਦੁੱਲੋ ਸਾਹਿਬ, ਆਪਾਂ ਪਟਿਆਲੇ ਦੀ, ਦੁੱਲੋ ਸਾਹਿਬ, ਪਟਿਆਲੇ ਦੀ ਗੱਲ ਕਰਾਂਗੇ। ਦੋ ਮੰਤਰੀ congress ਦੇ ਵਿੱਚ ਰਹੇ ਨੇ, ਬਾਕੀ ਸਾਬਕਾ ਵਿਧਾਇਕ ਇਸ ਮੰਚ ਤੇ ਨਹੀਂ ਦਿਖ ਰਹੇ, ਕਿਉਂ ਨਹੀਂ ਆਏ? ਕਿਉਂਕਿ ਤੁਸੀਂ ਇੱਥੇ ਆਵਾਜ਼ ਬੁਲੰਦ ਕਰਨ ਆਏ ਹੋ Sidhu ਦੇ ਪੱਖ ਦੇ ਵਿੱਚ, ਉਹ ਕਿਉਂ ਨਹੀਂ ਆਏ? ਰੀਜ਼ਨ ਕੀ ਸਮਝਦੇ ਹੋ ਜਿਹੜੇ ਦੋ ਮੰਤਰੀ ਰਹੇ ਨੇ ਜ਼ਿਲ੍ਹਾ ਪਟਿਆਲੇ ਦੇ ਵਿੱਚ ਤੇ ਬਾਕੀ ਵਿਧਾਇਕ ਵੀ ਨਹੀਂ ਇੱਥੇ ਦਿਖਾਈ ਦੇ ਰਹੇ?
ਉਹ ਮੈਂ ਰਾਤ ਹੀ ਦੱਸਤਾ, ਮੈਂ ਦੱਸਦਾ।
ਇਹ ਤਾਂ ਦੇਖੋ, ਜਿਹੜੇ ਨਹੀਂ ਆਏ ਉਹਨਾਂ ਦੀ ਇਹ ਉਹਨਾਂ ਨੂੰ ਵੀ ਪੁੱਛਿਓ ਵੀ ਉਹ ਕਿਉਂ ਨਹੀਂ ਆਏ। ਜੇ congress ਨੂੰ ਮਜ਼ਬੂਤ ਕਰਨਾ ਹੈ, congress ਟਕਸਾਲੀ ਪਰਿਵਾਰ ਨੇ, ਟਕਸਾਲੀ ਲੋਕਾਂ ਨਾਲ ਰਹਿਣਾ ਹੈ, ਤਾਂ ਸਾਨੂੰ ਜ਼ਰੂਰ ਚ ਨਿਕਲ ਕੇ ਆਉਣਾ ਪਊਗਾ। ਅਸੀਂ ਅੱਗੇ ਵਾਸਤੇ ਵੀ ਸੰਘਰਸ਼ ਕਰਾਂਗੇ, Sidhu ਵਾਸਤੇ ਲੜਾਈ ਵੀ ਲੜਾਂਗੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਇਹ ਉਹਨਾਂ ਦੀ ਜ਼ਮੀਰ ਹੈ, ਉਹਨਾਂ ਨੂੰ ਪੁੱਛਿਓ ਵੀ ਕਿਉਂ ਨਹੀਂ ਆਏ ਉਹ।
ਦੁੱਲੋ
ਬਾਕੀ
ਪਰਨੀਤ ਕੌਰ ਨੇ ਸਥਿਤੀ
ਸਾਹਿਬ,
ਰਾਤ
ਸਪਸ਼ਟ ਨਹੀਂ ਕੀਤੀ। ਪਰਨੀਤ ਕੌਰ ਮੈਂਬਰ ਪਾਰਲੀਮੈਂਟ ਨੇ ਅਜੇ ਵੀ ਸਥਿਤੀ ਸਪਸ਼ਟ ਨਹੀਂ ਕੀਤੀ। ਉਹ ਰਾਜਾ ਵੜਿੰਗ ਕਹਿ ਚੁੱਕੇ ਨੇ ਵੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਹੈ, ਪਰ ਹੋਰ ਕੋਈ ਲੀਡਰਸ਼ਿਪ ਨੇ ਕੋਈ ਬਿਆਨ ਨਹੀਂ ਦਿੱਤਾ ਪਰਨੀਤ ਕੌਰ ਬਾਰੇ। ਕੀ ਕਰਨਾ ਹੈ?
ਦੇਖੋ, ਪਰਨੀਤ ਕੌਰ ਮੈਂ ਸਮਝਦਾ ਉਹ ਸਸਪੈਂਸ਼ਨ ਦੇ ਡਰ ਦੇ ਉੱਤੇ ਅਜੇ ਬੈਠੀ ਹੈ ਚੁੱਪ ਕਰੀ, ਬਾਕੀ ਸਾਰਾ ਕੰਮ ਤਾਂ ਉਹਨੇ ਕੀਤਾ ਹੀ ਹੋਇਆ। ਕੌਣ ਨਹੀਂ ਜਾਣਦਾ ਪਟਿਆਲੇ 'ਚ ਵੀ congress ਦੀ ਆਈ ਤੀ ਫੇਰ ਨਾਲ। ਇੱਥੇ ਤਾਂ ਪਟਿਆਲੇ 'ਚ ਕਿਆ ਫੇਰ ਦਿੱਤੀ ਉਹਨੂੰ, ਤਾਂ ਸਾਰੇ ਪੰਜਾਬ 'ਚ ਫਰਵਾਤੀ ਇਸ ਪਰਿਵਾਰ ਨੇ ਤਾਂ ਹੈ ਜੀ।
ਦੁੱਲੋ ਸਾਹਿਬ, ਹਾਈ ਕਮਾਨ ਲੱਗ ਰਿਹਾ ਸੀ ਕਿ ਜਿਸ ਤਰੀਕੇ ਨਾਲ ਮੈਡਮ Sidhu ਜਾ ਕੇ ਮਿਲੇ ਨੇ ਕਿ ਹਾਈ ਕਮਾਨ ਬੜੀ ਸੌਫਟ ਹੈਗੀ Sidhu ਪਰਿਵਾਰ ਪ੍ਰਤੀ।
ਸ਼੍ਰੀਨਗਰ ਤੇ ਸ਼੍ਰੀਨਗਰ ਨੂੰ
ਕੀ ਤੁਹਾਨੂੰ ਲੱਗ ਰਿਹਾ ਹੈਗਾ ਉਸ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨ ਚਿੱਠੀ ਦਾ ਵੀ ਜ਼ਿਕਰ ਹੋਇਆ ਸੀ।
ਦੇਖੋ, congress ਹਾਈ ਕਮਾਂਡ ਜ਼ਰੂਰ ਪਛਤਾਉਂਦੀ ਹੋਊਗੀ ਇਸ ਮਾਮਲੇ ਤੇ, ਪਟਿਆਲੇ ਵਾਲਿਆਂ ਦੇ ਮਾਮਲੇ ਤੇ, ਕਿ ਅਸੀਂ ਕਿਹੋ ਜਿਹੇ ਬੰਦੇ ਨੂੰ ਲਿਆ ਕੇ ਪੰਜਾਬ ਦੇ ਵਿੱਚ ਝੋਕਤਾ, ਉਹਨੂੰ ਪ੍ਰਧਾਨ ਬਣਾਤਾ। ਮੈਂ ਤਾਂ ਉਦੋਂ ਵੀ ਮੁਖਾਲਫਤ ਕਰਦਾ ਸੀ।
ਨਹੀਂ, ਮੇਰਾ ਸਵਾਲ ਇਹ ਹੈ ਕਿ sidhu ਫੈਮਿਲੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਜਿਹੜੀ ਗੱਲ ਕਰਦਾ, ਜਦੋਂ ਉਹ ਐਂਟਰੀ ਹੋਈ 99 ਚ, 98 ਚ ਪ੍ਰਧਾਨ ਬਣੇ, ਮੈਂ ਤਾਂ ਉਦੋਂ ਵੀ ਵਿਰੋਧ ਕਰਦਾ ਸੀ ਵੀ ਇਹ ਜਿਹੜੇ ਰਾਜਪੂਤ ਨੇ ਨਾ, ਰਾਜ ਜਿਹਦਾ ਰਾਜ ਉਹਦੀ ਪੂਤ ਨੇ, ਇਸ ਲਈ ਇਹ ਤਾਂ ਜਿਹਦਾ ਰਾਜ ਆਉਣਾ ਉਹਦੀ ਪੂਤ ਬਣ ਜਾਣਾ ਇਹਨਾਂ ਨੇ ਤਾਂ।
ਕੋਈ ਨਵੀਂ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ? ਨਹੀਂ, sidhu ਫੈਮਿਲੀ ਨੂੰ ਕੋਈ ਨਵੀਂ ਜ਼ਿੰਮੇਵਾਰੀ ਦੇਣ ਜਾ ਰਹੀ ਹੈ? ਹਾਈ ਕਮਾਂਡ ਤੇ ਮੀਟਿੰਗਾਂ ਹੋ ਰਹੀਆਂ ਨੇ ਵਾਰ-ਵਾਰ, ਉਹਨਾਂ ਨੂੰ ਬੁਲਾਇਆ ਵੀ ਗਿਆ ਉੱਥੇ।
ਜ਼ਿੰਮੇਵਾਰੀ ਪ੍ਰਧਾਨ ਬਣਾਤਾ।
ਨਹੀਂ, ਹੁਣ ਨਵੀਂ
ਨਹੀਂ, ਇਹ ਅਜੇ ਵੀ ਨੌਜਵਾਨ ਹੈ। ਮੈਂ ਤਾਂ ਇੱਕ ਗੱਲ ਕਰਦਾ, ਜੇਲ੍ਹ ਤਾਂ sidhu ਨੂੰ ਰਾਸ ਆ ਗਈ, ਉਹਦੀ ਸਿਹਤ ਵਧੀਆ ਹੋਊਗੀ, ਉਹਦੀ ਸਿਹਤ ਬਹੁਤ ਵਧੀਆ ਹੋਊਗੀ। ਉਹਦੇ ਉਹ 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 ਉੱਥੇ ਜੇਲ੍ਹ 'ਚ ਰਹਿ ਕੇ ਬਹੁਤ ਕੁਝ ਸਿੱਖਦਾ ਆਦਮੀ।
ਕੀ ਕੋਈ ਸੁਭਾਅ 'ਚ ਵੀ ਚੇਂਜ ਹੋਇਆ?
ਉਹ ਸੁਭਾਅ ਵੀ ਚੇਂਜ ਹੋਊਗਾ, ਆਦਮੀ ਗਲਤੀਆਂ ਕਰਕੇ ਹੀ ਆਦਮੀ ਚੇਂਜ ਹੁੰਦਾ ਹੈ। ਇਸ ਲਈ ਅਸੀਂ ਸ਼ੁਭ ਕਾਮਨਾ ਰੱਖਦੇ ਹਾਂ ਉਹਦੇ ਵਾਸਤੇ ਕਿ ਉਹਦੀ ਚੰਗੀ ਸਿਹਤ ਹੋਵੇ, ਅੱਗੇ ਆਵੇ, ਲੀਡ ਕਰੇ punjab ਨੂੰ, punjab ਦੇ ਵਿੱਚ congress ਨੂੰ ਅਸੀਂ ਮਜ਼ਬੂਤ ਕਰੀਏ।
ਦੋਸਤ ਸਾਹਿਬ, 30 ਜਨਵਰੀ ਦਾ ਸੱਦਾ ਸੀਗਾ ਨਵਜੋਤ ਹੋਣਾ ਨੂੰ ਸ਼੍ਰੀਨਗਰ ਦੇ ਵਿੱਚ ਜਾਣ ਲਈ, ਉਸ ਤੋਂ ਕੋਈ ਪਲੈਨਿੰਗ ਪਰਿਵਾਰ ਵੱਲੋਂ ਕੋਈ ਪਲੈਨਿੰਗ ਹੈਗੀ ਤੁਸੀਂ ਜਾਓਗੇ?
ਉਹ 30 ਜਨਵਰੀ ਦਾ ਪੁੱਛ ਰਹੇ, 30 ਨੂੰ sidhu ਨੂੰ ਸੱਦਾ ਸੱਦਾ
30 ਜਨਵਰੀ ਦਾ ਸੱਦਾ ਸੀਗਾ ਜਿਹੜਾ ਨਵਜੋਤ ਹੋਣਾ ਨੂੰ ਸ਼੍ਰੀਨਗਰ ਦੇ ਵਿੱਚ, ਤੇ ਇਹ ਉਹ navjot
ਉਹਦੇ ਕਰਕੇ
ਦੇਖੋ, ਇਹ 'ਚ ਕਈ ਗੱਲਾਂ ਨੇ, ਦਿੱਲੀ ਵੀ ਇਹਦੇ 'ਚ ਇਨਵੋਲਵ ਹੈ, ਜਿਹੜੀ ਮੈਂ ਕਹਿ ਚੁੱਕਿਆ ਕਿ ਬੀ ਟੀਮ ਹੈ ਆਰਐਸਐਸ ਦੀ, ਇਹ ਜਿਹੜਾ ਆਪ ਵਾਲੇ ਹੈ, ਕਿਉਂਕਿ ਇਹਦਾ ਪੁਰਾਣਾ ਪਾਸਟ ਦੇਖੋ ਕੇਜਰੀਵਾਲ ਦਾ, ਉਹ ਜਿਹੜੇ ਅੰਨਾ ਹਜ਼ਾਰੇ ਧਰਨਾ ਦਿੰਦਾ ਹੁੰਦਾ ਸੀ, ਉਹਦੇ 'ਚ ਮੇਨ ਆਦਮੀ ਇਹ ਹੁੰਦਾ ਸੀ।
sidhu ਦਾ ਧੜਾ ਕੋਈ ਜਾਊਗਾ ਜੀ ਉੱਥੇ?
ਇਸ ਲਈ ਉਹ ਵੀ ਆਰਐਸਐਸ ਦੇ ਇਸ਼ਾਰੇ ਤੇ ਚੱਲਣ ਵਾਲੇ। 30 ਜਨਵਰੀ ਦਾ ਜਿਹੜਾ ਸ਼੍ਰੀਨਗਰ ਦੇ ਵਿੱਚ ਸੰਮੇਲਨ ਹੋਣਾ ਨੈਸ਼ਨਲ ਲੈਵਲ ਤੇ, ਇਹ ਵੀ ਇੱਕ ਕਾਰਨ ਹੋ ਸਕਦਾ ਕਿ sidhu ਸਾਹਿਬ ਉੱਥੇ ਪਾਰਟੀਸਪੇਟ ਨਾ ਕਰਨ। ਉਹ 'ਚ ਵੀ ਇਹ ਰੋਲ ਅਦਾ ਕੀਤਾ ਜਾਂਦਾ ਵੀ ਉਹਨੂੰ ਪਾਰਟੀਸਪੇਸ਼ਨ ਤੋਂ ਰੋਕਿਆ ਜਾਵੇ।
ਚੀਮਾ ਸਾਹਿਬ, ਡਾਕਟਰ ਨਵਜੋਤ ਕੌਰ sidhu ਦੇ ਟਵੀਟ ਨੂੰ ਕਿਵੇਂ ਡੀਕੋਡ ਕਰਦੇ ਹੋ?
ਜਿਸ ਤਰ੍ਹਾਂ ਹੁਣ ਰਿਹਾਈ ਜਿਹੜੀ ਰੁਕੀ ਹੈ, ਪਰਿਵਾਰ ਵੱਲੋਂ ਤੁਸੀਂ ਜਾਂ ਧੜੇ ਵੱਲੋਂ ਜਾਓਗੇ ਜੀ ਕਿਸ ਤਰ੍ਹਾਂ ਫਿਰ?
ਉਹਨਾਂ ਨੇ ਜਿਵੇਂ ਜ਼ਿਕਰ ਕੀਤਾ ਹੈ ਕਿ ਨਵਜੋਤ ਸਿੰਘ sidhu ਇੱਕ ਫਰੋਸ਼ੀਅਸ ਐਨੀਮਲ ਹੈ, ਯਾਨੀ ਕਿ ਖੁੰਖਾਰ ਜਾਨਵਰ ਹੈ ਔਰ ਤਾਂ ਹੀ ਸਰਕਾਰ ਛੱਡਣਾ ਨਹੀਂ ਚਾਹੁੰਦੀ।
ਜਾਨਵਰ ਨਾ, ਇਹ ਸ਼ਬਦ ਨਾ ਵਰਤੋ।
ਉਸ ਤੋਂ ਨਹੀਂ,
ਸਰ, ਇਹੀ ਵਰਤਿਆ ਜੀ, ਉਹਨਾਂ ਨੇ ਟਵੀਟ 'ਚ ਵਰਤਿਆ,
ਮੈਡਮ ਨੇ ਮੈਡਮ ਨੇ
ਹੈ
ਉਹਨਾਂ ਦੀ ਪਤਨੀ ਨੇ
ਉਹਨਾਂ ਨੇ ਟਵੀਟ 'ਚ ਕਿਹਾ ਜੀ।
ਗੁੱਸੇ 'ਚ ਆ ਕੇ ਟਵੀਟ ਕੀਤਾ ਨਾ ਵੀ ਉਹ ਜਾਨਵਰ ਆ ਬੜਾ ਖਤਰਨਾਕ, ਸਰਕਾਰ ਨੂੰ ਇਹ ਲੱਗਦਾ।
ਨਹੀਂ, ਦੇਖੋ sidhu ਸਾਹਿਬ, ਮੈਂ ਤਾਂ ਕਹੂੰਗਾ, ਦੇਖੋ ਜਿਹੜੇ ਛਿੱਕੇ ਮਾਰਦਾ ਰਿਹਾ ਹੈ ਆਪਣੀ ਜਵਾਨੀ 'ਚ, ਛਿੱਕੇ ਮਾਰਦਾ ਰਿਹਾ ਨਹੀਂ,
ਨਹੀਂ, ਉਹ ਮੀਨਿੰਗ ਹੋਰ ਨਿਕਲਦਾ ਜੀ, ਮੀਨਿੰਗ ਹੋਰ ਹੈ ਸਰ ਉਹ। ਆਪਾਂ
ਹਾਂ
sidhu ਮਸ਼ਹੂਰ ਸੀ ਛਿੱਕੇ ਮਾਰਨ 'ਚ, ਔਰ congress ਵੀ ਛਿੱਕੇ ਮਾਰੂਗਾ ਇਹ ਆਉਣ ਵਾਲੇ ਸਮੇਂ 'ਚ।
ਹਾਂ,
ਨਹੀਂ, ਕਦੋਂ ਰਿਹਾ ਤਰੀਕ ਕੋਈ
ਅੱਜ ਸ਼ੇਰ ਨੂੰ ਰੈਫਰ ਕਰ ਰਹੇ।
ਸ਼ੇਰ ਨੂੰ।
ਤੈਅ ਹੋਈ ਹੈ?
ਇਹ ਤਾਂ ਸਰਕਾਰ ਨੇ 2 ਮਹੀਨੇ ਰਹਿ ਗਏ, ਇਹ ਤਾਂ ਸਮਾਂ ਤੇ ਇਹਨਾਂ ਨੇ ਆਪਣੇ ਲਈ ਖੂਹ ਪੱਟ ਲਿਆ, ਆਪਣੇ ਲਈ ਖੂਹ ਪੱਟ ਲਿਆ ਆਪ ਵਾਲਿਆਂ ਨੇ।
ਹਾਂ,
ਇਹ ਤਾਂ ਲੋਕਾਂ 'ਚ ਹੋਰ ਪਾਪੂਲਰ ਰਹੂਗਾ, ਲੋਕਾਂ 'ਚ ਰਿਜ਼ੈਂਟਮੈਂਟ ਹੈ, ਲੋਕ ਆਸਬੰਦ ਤੇ ਵੀ sidhu ਆਊਗਾ ਬਾਹਰ, ਉਹਦਾ ਚੰਗਾ ਸਵਾਗਤ। ਅੱਜ ਜੇ ਨਿਕਲਦੇ ਤਾਂ ਲੱਖਾਂ ਲੋਕਾਂ ਨੇ ਇੱਥੇ ਪਟਿਆਲੇ 'ਚ ਉਹਦਾ ਸਵਾਗਤ ਕਰਨਾ ਸੀ।
ਕੀ ਨਵਜੋਤ ਕੌਰ sidhu 30 ਤਾਰੀਖ ਨੂੰ ਜੁਆਇਨ ਕਰਨਗੇ ਫਿਰ ਉੱਥੇ ਜਿਹੜਾ ਪ੍ਰੋਗਰਾਮ ਹੈ ਜੀ ਸ਼੍ਰੀਨਗਰ?
ਉਹ ਤਾਂ ਹੁਣ ਉਹ ਤਾਂ ਜਾਂ ਤਾਂ ਵਾਰੰਟ ਲੈ ਕੇ ਲਿਜਾ ਸਕਦੇ ਨੇ ਉੱਥੇ।
ਦੋਲੋ ਸਾਹਿਬ ਸਮਾਨ ਘਰੇ ਭੇਜਦਾ
ਨਹੀਂ, ਨਵਜੋਤ ਕੌਰ sidhu ਜੀ, ਨਵਜੋਤ ਕੌਰ
ਇਹਦੇ ਜੀ ਜੇ ਰਿਹਾ ਨਹੀਂ ਹੋਇਆ,
ਸੀਗਾ।
ਧਰਮ
ਨਹੀਂ ਇਹ ਮੈਡਮ ਦੀ ਗੱਲ
ਮੈਂ ਜਿਹੜੀ ਗੱਲ ਕਰਦਾ ਹੋ ਸਕਦਾ ਹੋ ਸਕਦਾ ਮੈਡਮ ਨਵਜੋਤ ਕੌਰ ਚਲੀ ਜਾਣ, ਉਹ ਪਾਰਟਿਸਿਪੇਟ ਕਰ ਸਕਦੇ ਨੇ, ਕੋਈ ਅਰਜ।
ਪਤਨੀ ਦੀ ਗੱਲ ਕਰ। ਮੈਂ ਉਹਨਾਂ ਦੀ ਗੱਲ ਕਰ ਰਿਹਾ
ਇਨਵੀਟੇਸ਼ਨ ਆਇਆ ਹੋਇਆ, ਇਨਵੀਟੇਸ਼ਨ ਸਾਨੂੰ ਵੀ ਆਇਆ ਹੋਇਆ, ਸਾਰਿਆਂ ਨੂੰ ਆਇਆ ਹੋਇਆ, ਜਿੰਨੇ ਸੀਨੀਅਰ ਕੌਣ
ਦੁੱਲੋ ਸਾਹਿਬ, ਤੁਹਾਡੀ ਮੈਡਮ ਨਾਲ ਕੀ ਗੱਲਬਾਤ ਹੋਈ?
ਸਭ ਨੂੰ ਆਇਆ।
ਨਵਜੋਤ ਕੌਰ ਸਿੱਧੂ ਹੋਰਾਂ ਨਾਲ ਕੀ ਗੱਲਬਾਤ ਹੋਈ? ਉਹ ਆਪ ਨਹੀਂ ਆਏ, ਮਤਲਬ ਕਿ ਉਹ ਆਪ ਕਿਉਂ ਨਹੀਂ ਆਏ ਔਰ ਤੁਹਾਡੀ ਕੀ ਗੱਲਬਾਤ?
ਨਹੀਂ, ਉਹ ਤਬੀਅਤ ਠੀਕ ਨਹੀਂ ਹੈ, ਤਬੀਅਤ ਠੀਕ ਨਹੀਂ,
ਤਬੀਅਤ ਠੀਕ ਨਹੀਂ,
ਤਬੀਅਤ ਠੀਕ ਨਹੀਂ।
ਤਬੀਅਤ ਠੀਕ ਨਹੀਂ ਹੈ।
ਤੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ ਅੱਜ ਹੁਣੇ?
ਠੀਕ ਹੈ।
ਡਾਕਟਰ ਨਵਜੋਤ ਕੌਰ ਹੋਰਾਂ ਦੀ ਕੋਈ ਗੱਲਬਾਤ ਤੁਹਾਡੇ ਨਾਲ ਹੋਈ?
ਨਹੀਂ, ਮੈਨੂੰ ਪਰਸੋਂ ਮੈਸੇਜ ਮਿਲਿਆ ਸੀ, ਮੈਂ ਵੀ ਹਾਲ ਚਾਲ ਪੁੱਛਿਆ ਸੀ ਉਹਨਾਂ ਦਾ। ਸਾਡੇ ਅਜ਼ੀਜ਼ ਨੇ, ਇਹਨਾਂ ਦੇ ਫਾਦਰ ਸਾਡੇ ਕੋਲੀਗ ਰਹੇ ਨੇ। ਅਸੀਂ ਤਾਂ ਸ਼ੁਭ ਕਾਮਨਾ ਕਰਨੇ ਹਾਂ ਨਵਜੋਤ ਕੌਰ ਸਿੱਧੂ ਜਲਦੀ ਸਵਸਥ ਹੋਵੇ, ਤੰਦਰੁਸਤ ਰਹੇ ਹੋਵੇ ਔਰ ਉਹਦੇ ਅੱਗੇ ਜਾਵੇ। ਅੱਜ ਲਾਲ ਸਿੰਘ ਜੀ ਵੀ, ਉਹ ਵੀ ਹਸਪੀਟਲਾਈਜ਼ ਨੇ, ਨਹੀਂ ਉਹ ਵੀ ਆਉਂਦੇ।
ਠੀਕ ਨੇ।
ਦੁੱਲੋ ਸਾਹਿਬ, ਜਿਹੜਾ ਸਮਾਨ,
ਇਸ ਕਰਕੇ ਹੀ ਕਈ ਇਹਦੇ ਕਰਕੇ ਵੀ ਢਿੱਲੇ, ਮੌਸਮ ਖਰਾਬ ਕਰਕੇ ਵੀ ਨਹੀਂ ਆ ਸਕੇ।
ਦੁੱਲੋ ਸਾਹਿਬ, ਜਿਹੜਾ ਸਿੱਧੂ ਸਾਹਿਬ ਦਾ ਸਮਾਨ ਕੱਲ ਜੇਲ੍ਹ ਤੋਂ ਘਰ ਭੇਜਿਆ ਗਿਆ, ਹੁਣ ਕੀ ਉਹਨੂੰ ਵਾਪਸ ਫਿਰ ਜੇਲ੍ਹ 'ਚ ਭੇਜੋਗੇ?
ਰੋਕਿਆ ਵੀ ਹੈ।
ਤੁਹਾਨੂੰ ਆਸ ਹੈ ਇਸ ਹਫ਼ਤੇ ਦੇ ਵਿੱਚ ਰਿਹਾਈ ਹੋ ਸਕਦੀ ਹੈ ਜਾਂ ਹੁਣ ਤੁਹਾਨੂੰ ਲੱਗਦਾ ਕਿ ਅਪ੍ਰੈਲ ਦੇ ਵਿੱਚ ਹੀ ਬਾਹਰ ਆਉਣਗੇ?
ਦੇਖੋ, ਸਰਕਾਰ ਜਦ ਮਰਜ਼ੀ ਕਰ ਸਕਦੀ ਹੈ, ਸਰਕਾਰ ਤਾਂ ਸਰਕਾਰ ਹੀ ਹੈ, ਪਰ ਜੋ ਉਹਨਾਂ ਨੇ ਕੀਤਾ ਇਹ ਨਿੰਦਣਯੋਗ ਹੈ।
ਜਿਹੜਾ ਤੁਸੀਂ ਪੁੱਛ ਰਹੇ ਸੀ ਨਾ ਵੀ ਬਾਕੀ ਲੋਕ ਨਹੀਂ ਆਏ, ਰਾਤ ਇੱਕ ਪਤਾ ਸਾਰਿਆਂ ਨੂੰ 1:30 ਵਜੇ ਤੱਕ ਫਿਰ ਮੈਸੇਜ ਸਾਰੇ ਪੰਜਾਬ 'ਚ ਕੀਤਾ ਵੀ ਪ੍ਰੋਗਰਾਮ ਜਿਹੜਾ ਆ ਉਹ ਕੈਂਸਲ ਹੋ ਗਿਆ। ਔਰ ਲੋਕ ਕਈ ਸਵੇਰੇ 5 ਵਜੇ ਤੋਂ ਲੈ ਕੇ ਰਾਹ 'ਚ ਫੋਨ ਆਏ, ਸਾਰੇ ਪੰਜਾਬ 'ਚ ਮੂਵਮੈਂਟ ਇੰਨੀ ਸੀ ਵੀ ਉਹ ਰਾਤ ਫੋਨ ਕਰਕੇ ਰੁਕਣਾ ਪਿਆ। ਪਰ ਫਿਰ ਵੀ ਜਿਹੜੇ ਹੁਣ ਜਿਨ੍ਹਾਂ ਨੇ ਨਹੀਂ ਮੈਸੇਜ ਮਿਲਿਆ ਜਾਂ ਜਿਹੜੇ ਆ ਗਏ ਉਹ ਇਹ ਤਾਂ ਬਾਕੀ ਜਿਹੜੇ ਬਹੁਤ ਲੋਕ ਆ ਜਿਹੜੇ ਮੁੜ ਗਏ ਵਾਪਸ। ਔਰ ਬੜੀ ਵੱਡੀ ਪੱਧਰ ਤੇ ਇਹ ਜਿਹੜੀ ਮੂਵਮੈਂਟ ਹੋ ਰਹੀ ਸੀ, ਜਿਹਦਾ ਕਿ ਇੰਟੈਲੀਜੈਂਸ ਨੂੰ ਪਤਾ ਸੀ। ਔਰ ਇਹ ਜਿਹੜਾ ਸਾਰਾ ਕੀਤਾ ਗਿਆ ਇੰਨਾ ਕੌਨਫੀਡੈਂਸ਼ੀਅਲ ਕਦੀ ਰੱਖਿਆ ਹੀ ਨਹੀਂ ਗਿਆ। ਤੁਸੀਂ ਸੋਚ ਸਕਦੇ ਆ ਵੀ ਰਾਤ 11:30 ਵਜੇ ਜੇਲ੍ਹ ਸੈਕਟਰੀ ਟਾਈਪ ਕਰਕੇ ਲਿਸਟ ਤੇ ਭੇਜਣ, ਇੰਨਾ ਕਿਹੜਾ ਕੋਈ ਜਿਹੜਾ ਬੜਾ ਖੂੰਖਾਰ ਉਹ ਮੈਡਮ ਨੇ ਜਿਹੜਾ ਲਿਖਿਆ ਆ ਉਹ ਖੂੰਖਾਰ ਉਹ ਲਿਖਿਆ ਵੀ ਸਰਕਾਰ ਨੂੰ ਇਹ ਲੱਗਦਾ ਵੀ ਇਹੋ ਜਿਹਾ ਬੰਦਾ, ਤੇ ਤੁਸੀਂ ਸਾਰਿਆਂ ਨੂੰ ਇਹ ਜਾਣਕਾਰੀ ਇਸ ਗੱਲ ਤੇ। ਤੇ ਇਹ
ਚੀਮਾ ਸਾਹਿਬ, ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਇੱਕ
ਅੰਗਰੇਜ਼ ਦੇ ਰਾਜ ਦੇ ਵਿੱਚ ਸੁਣਦੇ ਸੀ ਵੀ ਜੇ ਫਾਂਸੀ ਜਿਹੜੀ ਆ ਸਵੇਰੇ ਦੇਣੀ ਆ ਤੇ ਉਹ ਰਾਤ ਨੂੰ ਦੇ ਦਿੰਦੇ।
ਹਾਂ।
ਇਹ ਪਹਿਲੀ ਵਾਰੀ ਹੋਇਆ ਕਿ ਇਸ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਆਜ਼ਾਦੀ ਤੋਂ ਬਾਅਦ ਇਸ ਤਰ੍ਹਾਂ ਦੇ ਜਿਹੜੇ ਮਸਲੇ ਜਿਹੜੇ ਆ ਇਹ ਹੋ ਰਹੇ ਨੇ।
ਗਣਤੰਤਰ ਦਿਵਸ ਤੇ ਮੁੱਖ ਮੰਤਰੀ ਜੀ ਚੀਮਾ ਸਾਹਿਬ, ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਗਣਤੰਤਰ ਦਿਵਸ ਤੇ ਕਿਹਾ ਗਿਆ ਕਿ ਮੈਨੂੰ ਮੁੱਖ ਮੰਤਰੀ ਨਹੀਂ ਦੁੱਖ ਮੰਤਰੀ ਕਹੋ। ਕੀ ਕਾਰਨ ਲੱਗ ਰਹੇ ਨੇ ਕਿ ਅਜਿਹੇ ਹਾਲਾਤ ਪੈਦਾ ਹੋਏ ਹੋਏ ਨੇ ਪੰਜਾਬ 'ਚ ਕਿ ਅੱਜ ਉਹਨਾਂ ਨੂੰ ਕਹਿਣਾ ਪੈ ਰਿਹਾ?
ਉਹ ਆਪ ਹੀ ਮੰਨ ਗਿਆ।
ਉਹ ਆਪ ਦੁਖੀ ਹੈ ਵਿਚਾਰਾ, ਉਹ ਮੁੱਖ ਮੰਤਰੀ ਆਪ ਹੀ ਦੁਖੀ ਹੈ, ਕਿਉਂਕਿ ਮੁੱਖ ਮੰਤਰੀ ਤਾਂ ਬਣਾਤਾ। ਉਹ ਮੈਂ ਹੁਣ ਕੀ ਸ਼ਬਦ ਮੰਨਣਾ, ਉਹ ਤਾਂ ਸੀਰੀ ਬਣ ਕੇ ਕੰਮ ਕਰਦਾ ਕੇਜਰੀਵਾਲ ਦਾ। ਉਹ ਰਾਘਵ ਚੱਢੇ ਹੋਣੀ ਉੱਤੇ ਬਹਾਤੇ, ਇੱਕ ਅਗਰਵਾਲ ਲਿਆ ਕੇ ਦਿੱਲੀ 'ਚ, ਉਹਨਾਂ ਨਾਲ ਕੀ ਮਤਲਬ ਹੈ? ਉਹ ਮੀਟਿੰਗਾਂ ਦੇ ਵਿੱਚ ਬਹਿੰਦੇ ਨੇ ਸਰਕਾਰੀ ਮੀਟ। ਗਵਰਨਰ ਨੇ ਨੋਟਿਸ ਕੀਤਾ ਸਰਕਾਰ ਨੂੰ ਵੀ ਇੱਕ ਜਿਹੜੇ ਦੇਖੋ ਮਿਨਿਸਟਰ ਜਿਹੜੇ ਨੇ ਸ਼ਪਥ ਲੈਂਦੇ ਨੇ, ਆਈਏਐਸ ਵੀ ਸ਼ਪਥ ਲੈਂਦੇ ਨੇ ਕਨਸਟੀਟਿਊਸ਼ਨ ਦੀ ਮਰਿਆਦਾ 'ਚ ਰਹਿਣ ਦੀ।
ਉਹਨਾਂ ਮੀਟਿੰਗਾਂ ਦੇ ਵਿੱਚ ਜਿੱਥੇ ਸੀਕ੍ਰੇਟ ਕੌਨਫੀਡੈਂਸ਼ੀਅਲ ਹੁੰਦਾ ਹੈ, ਉੱਥੇ ਇੱਕ ਆਮ ਆਦਮੀ ਜਿਹੜਾ ਦਿੱਲੀਓਂ ਭੇਜਿਆ ਹੋਇਆ ਹੈ ਅਗਰਵਾਲ, ਉਹ ਉੱਥੇ ਬਹਿੰਦਾ ਹੈ। ਇਹ ਕੰਡੈਮੇਬਲ ਨਹੀਂ? ਦੁਖੀ ਤਾਂ ਉਹ ਆਪ ਹੀ ਹੋਊਗਾ। ਅਜੇ ਗਾਹਾਂ ਗਾਹਾਂ ਦੇਖੋ ਕਿੰਨਾ ਦੁੱਖ ਹੁੰਦਾ ਉਹਨੂੰ।
ਦੁੱਲਾ ਸਾਹਿਬ, ਇੱਕ ਕੌਮੀ ਇਨਸਾਫ ਮੋਰਚੇ ਦੇ ਨਾਂ ਤੇ ਪ੍ਰੋਟੈਸਟ ਲੱਗ ਰਿਹਾ ਚੰਡੀਗੜ੍ਹ ਮੋਹਾਲੀ, ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਜਿਹੜੇ ਜੇਲ੍ਹ ਟਰਮ ਕੰਪਲੀਟ ਕਰ ਚੁੱਕੇ ਨੇ, ਕਿਉਂਕਿ ਜੇਲ੍ਹ ਨਾਲ ਹੀ ਜੁੜਿਆ ਹੋਇਆ ਮੁੱਦਾ ਹੈ।
ਦੇਖੋ, ਜਿਹੜੇ ਜੇਲ੍ਹ ਕੰਪਲੀਟ ਕਰ ਚੁੱਕੇ ਨੇ, ਉਹਨਾਂ ਨੂੰ ਚਾਹੀਦਾ ਰਿਹਾ ਕਰਨਾ। ਇੱਥੇ ਤਾਂ ਸਧਾਰਨ ਬੰਦੇ ਨੂੰ ਨਹੀਂ ਕਰਦੇ। ਜਿਹੜਾ 323 ਦੇ ਵਿੱਚ ਮੇਰੇ ਖਿਆਲ ਹਿੰਦੁਸਤਾਨ ਦੀ ਹਿਸਟਰੀ 'ਚ ਮੈਂ ਵੀ ਆ ਕੀਤਾ ਕਰਦਾ ਰਿਹਾ ਕਿ 23 ਦੇ ਵਿੱਚ ਪ੍ਰੋਬੇਸ਼ਨ ਹੋ ਜਾਂਦੀ ਹੈ ਵੱਧ ਤੋਂ ਵੱਧ। ਇਹ ਉਹਨੂੰ ਦੇਖੋ ਪੈਰਾ ਜਰਮਾ ਗਿਆ, ਸਜ਼ਾ ਵੀ ਉਹਨੂੰ ਕਰਵਾਈ, ਮੈਂ ਸਮਝਦਾ ਕਰਾਈ ਗਈ ਹੈ। ਇਹ ਬਹੁਤ ਬੜਾ ਇਹਦੇ 'ਚ ਇੱਕ ਉਹ ਹੈ, ਉਹਦਾ ਹੋਊਗਾ ਬਣਿਆ ਹੋਇਆ। ਜਦੋਂ ਰਿਵਿਊ ਕਰਾ ਕੇ ਇਹਨੂੰ ਸਜ਼ਾ ਹੋਈ ਹੈ, ਠੀਕ ਹੈ ਕੀਤਾ, ਪਰ ਸਜ਼ਾ ਦੇ ਵਿੱਚ 323 ਦੇ ਵਿੱਚ ਤਾਂ ਇੱਕ ਹੌਲਦਾਰ ਹੈ ਜਿਹੜਾ ਉਹ ਆਪਣੀ ਜ਼ਮਾਨਤ ਲੈ ਲੈਂਦਾ।
ਉਸੇ ਵੇਲੇ ਜ਼ਮਾਨਤ ਲੈ
ਪਹਿਲਾ ਕੇਸ
ਹਾਂ, ਕੋਈ ਵੀ ਹੋਵੇ। ਕੇਪੀ ਸਾਹਿਬ ਵੀ ਵਕੀਲ ਨੇ, ਅਟਵਾਲ ਵੀ ਬੈਠਾ ਹੈ।
ਟਵਾਲ ਸਾਹਿਬ ਵੀ ਵਕੀਲ ਆ। ਹਾਂ,
ਅੱਜ ਤੱਕ ਇਸ ਦਫਾ 'ਚ ਕਦੇ ਕਿਸੇ ਨੂੰ ਸਜ਼ਾ ਹੀ ਨਹੀਂ ਹੋਈ।
ਔਰ ਸੇਠੀ ਸਾਰੇ।
ਇਹ ਤਾਂ ਇੱਕ ਵੀ ਸਿਸਟਮ ਨਾ
ਕੀ ਬੰਦੀ ਸਿੱਖਾਂ ਤੇ ਸਿਆਸਤ ਕੀਤੀ ਜਾ ਰਹੀ ਹੈ?
ਨਹੀਂ। ਦੇਖੋ, ਜਿਹੜੇ ਵੀ ਇਹ ਬੰਦੀ ਨੇ, ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਜਿਨ੍ਹਾਂ ਦੀ ਸਜ਼ਾ ਹੋਊਗੀ, ਜਿਨ੍ਹਾਂ ਤੋਂ ਹਿੰਦੁਸਤਾਨ ਦੀ ਆਜ਼ਾਦੀ ਨੂੰ ਕੋਈ ਖਤਰਾ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ, ਉਹਨਾਂ ਨੂੰ ਛੱਡਣਾ ਚਾਹੀਦਾ।
Thank you.
Thank you ਜੀ।
Thank you.
ਧੰਨਵਾਦ।